ਮਿਹਰਾਂ ਵਾਲਿਆਂ ਸਾਈਆਂ ਦੇ ਜਾ ਦਰਸ਼ਨ ਇੱਕ ਵਾਰ, ਮਿਹਰਾਂ ਵਾਲਿਆਂ ਸਾਈਆਂ ਦੇ ਜਾ ਦਰਸ਼ਨ ਇੱਕ ਵਾਰ, ਮਿਹਰਾਂ
ਵਾਲਿਆਂ ਸਾਈਆਂ ਦੇ ਜਾ ਦਰਸ਼ਨ ਇੱਕ ਵਾਰ, ਮਿਹਰਾਂ ਵਾਲਿਆਂ ਸਾਈਆਂ ਦੇ ਜਾ ਦਰਸ਼ਨ ਇੱਕ ਵਾਰ।
ਮਿਹਰਾਂ ਵਾਲਿਆ ਸਾਈਆਂ ਦੇ ਜਾ ਦਰਸ਼ਨ ਇੱਕ ਵਾਰ, ਮਿਹਰਾਂ ਵਾਲਿਆ ਸਾਈਆਂ ਦੇ ਜਾ ਦਰਸ਼ਨ ਇੱਕ ਵਾਰ।
ਕਦੇ ਉੱਠ ਕੇ ਉਡੀਕਿਆ ਤਾਂ ਕਰੀਏ ਸਤਿਗੁਰੂ ਨੂੰ, ਸਤਿਗੁਰੂ ਕਿਰਪਾ ਕਰ ਦਿਓ। ਅਸੀਂ ਕਰਦੇ ਉਡੀਕਾਂ ਬੈਠੇ ਖੋਲ ਕੇ ਦੁਆਰ, ਅਸੀਂ ਕਰਦੇ ਉਡੀਕਾਂ ਬੈਠੇ ਖੋਲ ਕੇ ਦੁਆਰ, ਅਸੀਂ
ਕਰਦੇ ਉਡੀਕਾਂ ਬੈਠੇ ਖੋਲ ਕੇ ਦੁਆਰ, ਅਸੀਂ ਕਰਦੇ ਉਡੀਕਾਂ ਬੈਠੇ ਖੋਲ ਕੇ ਦੁਆਰ।
ਅਸੀਂ ਕਰਦੇ ਉਡੀਕਾਂ ਬੈਠੇ ਖੋਲ ਕੇ ਕਿਵਾੜ, ਅਸੀਂ
ਕਰਦੇ ਉਡੀਕਾਂ ਬੈਠੇ ਖੋਲ ਕੇ ਦੁਆਰ।
ਜਦੋਂ ਛੱਡ ਕੇ ਨਾ ਮਨ ਦੇ ਬਲਬਲੇ ਗੁਰੂ ਦੇ ਘਰ ਵਿੱਚ ਆ ਜਾਂਦੇ ਆ, ਕਹਿੰਦੇ ਆ ਵਾਹਿਗੁਰੂ ਦਾ ਨਾਮ ਦਾ ਵਿਹੜਾ ਹੈ, ਇੱਥੇ ਬੈਠਿਆਂ ਤੇ ਖਾਲੀ ਨਹੀਂ ਮੁੜਦਾ, ਭਾਵਨਾ ਨਾਲ ਮਨਾ ਬੈਠ ਜਾਈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਇਹ ਸੱਚੀ ਟੇਕ ਹੋਵੇ ਤੇ ਸਾਹਿਬਜ਼ਾਦਿਆਂ ਦੇ ਜਦੋਂ ਜਾਂਦੇ ਆ ਟੇਕ ਹੋਣੀ ਚਾਹੀਦੀ ਹੈ। ਐ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਤੇਰੇ ਘਰ ਵਿੱਚ ਕਿਆ ਨਹੀਂ ਹੈ, ਸਭ ਕੁਝ ਹੈ। ਜਦੋਂ ਮਨ ਜੁੜ ਜਾਵੇ ਨਾ, ਫਿਰ ਸਭ ਕੁਝ ਉੱਥੋਂ ਮਿਲ ਜਾਂਦਾ ਹੈ, ਜਦੋਂ ਮਨ ਜੁੜ ਜਾਵੇ। ਤੇਰੇ ਨਾਮ ਦਾ ਦੀਵਾਨਾ ਰੱਖੀਂ ਤੇਰੇ ਉੱਤੇ ਓਟ, ਤੇਰੇ ਨਾਮ ਦਾ ਦੀਵਾਨਾ ਰੱਖੀਂ ਤੇਰੇ ਉੱਤੇ ਓਟ, ਤੇਰੇ
ਨਾਮ ਦਾ ਦੀਵਾਨਾ ਰੱਖੀਂ ਤੇਰੇ ਉੱਤੇ ਓਟ, ਤੇਰੇ ਨਾਮ ਦਾ ਦੀਵਾਨਾ ਰੱਖੀਂ ਤੇਰੇ ਉੱਤੇ ਓਟ।
ਤੇਰੇ ਨਾਮ ਦਾ ਦੀਵਾਨਾ ਰੱਖੀਂ ਤੇਰੇ ਉੱਤੇ ਓਟ, ਤੇਰੇ ਨਾਮ ਦਾ ਦੀਵਾਨਾ
ਰੱਖੀਂ ਤੇਰੇ ਉੱਤੇ ਓਟ।
ਤੇਰੇ ਦਰ ਉੱਤੇ ਸਾਈਆਂ ਕਦੇ ਆਵੇ ਨਾ ਜੀ ਤੋਟ, ਤੇਰੇ ਦਰ ਉੱਤੇ ਸਾਈਆਂ ਕਦੇ ਆਵੇ ਨਾ ਜੀ ਤੋਟ, ਤੇਰੇ
ਦਰ ਉੱਤੇ ਸਾਈਆਂ ਕਦੇ ਆਵੇ ਨਾ ਜੀ ਤੋਟ, ਤੇਰੇ ਦਰ ਉੱਤੇ ਸਾਈਆਂ ਕਦੇ ਆਵੇ ਨਾ ਜੀ ਤੋਟ।
ਤੇਰੇ ਦਰ ਉੱਤੇ ਸਾਈਆਂ ਕਦੇ ਆਵੇ ਨਾ ਕੋਈ ਤੋਟ, ਤੇਰੇ ਦਰ ਉੱਤੇ ਸਾਈਆਂ ਕਦੇ ਆਵੇ ਨਾ ਕੋਈ ਤੋਟ।
ਕਹਿੰਦੇ ਤੇਰੇ ਦਰ ਤੇ ਐ ਵਾਹਿਗੁਰੂ ਕੋਈ ਤੋਟ ਨਹੀਂ ਆਉਂਦੀ, ਪਰ ਕੋਈ ਮੰਗਣ ਵਾਲਾ ਹੋਵੇ ਝੁਕ ਕੇ, ਫਿਰ ਸਭ ਕੁਝ ਮਿਲ ਜਾਂਦਾ ਹੈ। ਭਾਈ ਨੰਦ ਲਾਲ ਜੀ ਕਹਿੰਦੇ ਜਿਸ ਕਿਸੇ ਨੇ ਮੇਰੇ ਗੁਰ ਦਾ ਪਾਵਨ ਦਰਸ਼ਨ ਕੀਤਾ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਮਾਨੋ ਉਸਨੇ ਇਸ ਜਹਾਨ ਵਿੱਚੋਂ ਸਾਰਾ ਲਾਹਾ ਲਿੱਤਾ। ਸਤਿਗੁਰ ਮੇਰੇ ਦੀ ਇੱਕ ਝਾਤੀ, ਬਖਸ਼ੇ ਦੌਲਤ ਸਾਰੀ, ਰੱਖ ਭਰੋਸਾ ਮੁਰਸ਼ਿਦ ਦੀ ਉੱਤੇ, ਰਾਜਾ ਕਰੇ ਭਿਖਾਰੀ।
ਵਾਹਿਗੁਰੂ।
ਕਹਿੰਦੇ ਆਪਣੇ ਮੁਰਸ਼ਿਦ ਤੇ ਗੁਰੂ ਤੇ ਭਰੋਸਾ ਰੱਖ, ਸਤਿਗੁਰੂ ਦੀ ਇੱਕ ਝਾਤੀ ਵਿੱਚ ਸਾਰੀਆਂ ਦੌਲਤਾਂ ਮਿਲ ਜਾਂਦੀਆਂ ਨੇ। ਪਰ ਅਸੀਸ ਖੱਟੀਏ ਗੁਰੂ ਦੇ ਘਰੋਂ, ਰਹਿਮਤ ਖੱਟੀਏ। ਰਹਿਮਤ ਮਿਲਦੀ ਕਿੰਨਾਂ ਨੂੰ ਹੈ? ਜਿਹੜੇ ਬੈਠ ਕੇ ਵਾਹਿਗੁਰੂ ਦਾ ਜਸ ਗਾਉਂਦੇ ਨੇ। ਰੋਜ਼ ਜਸ ਘਰ ਵਿੱਚ ਗਾਉਣ ਲੱਗ ਜਾਈਏ, ਵਾਹਿਗੁਰੂ ਦੇ ਘਰੋਂ ਅਸੀਸ ਮਿਲਣੀ ਸ਼ੁਰੂ ਹੋ ਜਾਏਗੀ, ਪਰਮਾਤਮਾ ਦੇ ਘਰੋਂ ਅਸੀਸ ਮਿਲਣੀ ਸ਼ੁਰੂ ਹੋ ਜਾਏਗੀ। ਸੱਚ ਜਾਣੀ ਤੇਰਾ ਜਨਮ ਵੀ ਅਸੀਸ ਨਾਲ ਹੋਇਆ ਹੈ। ਮਹਾਰਾਜ ਕਹਿੰਦੇ ਜੇ ਪਰਮਾਤਮਾ ਤੇਰੇ ਤੇ ਤਰੁੱਠਿਆ ਤੇਰਾ ਜਨਮ ਹੋਇਆ, ਜੇ ਪਰਮਾਤਮਾ ਤਰੁੱਠੇਗਾ ਤੂੰ ਸੁੱਖ ਮਾਣ ਸਕਦਾ ਹੈ। ਉਹਦੇ ਚਰਨਾਂ ਨੂੰ ਪਕੜ ਲੈ, ਤੈਨੂੰ ਸਦਾ ਦਾ ਸੁੱਖ ਹੋਏਗਾ ਤੇ ਸਦਾ ਤੈਨੂੰ ਅਸੀਸ ਪਰਮਾਤਮਾ ਦੇਵੇਗਾ। ਸਦਾ ਲਈ ਉਹਦੇ ਚਰਨਾਂ ਨੂੰ ਪਕੜ ਲੈ, ਉਹਦੇ ਨਾਮ ਵਿੱਚ ਭਿੱਜ ਜਾ, ਰੋਜ਼ ਉੱਠ ਕੇ ਉਹਦੀ ਸਿਫਤ ਕਰਿਆ ਕਰ, ਉਹਦੇ ਬਖਸ਼ੀ ਬਾਣੀ ਨੂੰ, ਜਪਜੀ ਦੀ ਬਾਣੀ ਨੂੰ ਗਾ ਕੇ, ਪੰਜ ਬਾਣੀਆਂ ਨੂੰ ਪੜ੍ਹ ਸੁਣ ਕੇ ਉਹਦਾ ਜਸ ਕਰਿਆ ਕਰ, ਉਹਦੇ ਪ੍ਰੇਮ ਉਹਦੇ ਨਾਮ ਵਿੱਚ ਚਿੱਤ ਜੋੜਿਆ ਕਰ, ਨਿਤ ਗੁਰੂ ਦੇ ਚਰਨਾਂ 'ਚ ਅਰਦਾਸ ਕਰਿਆ ਕਰ। ਮਹਾਰਾਜ ਕਹਿੰਦੇ ਤੈਨੂੰ ਭੀੜ ਬਣੇ ਤੂੰ ਗੁਰੂ ਦੇ ਚਰਨਾਂ 'ਚ ਅਰਦਾਸ ਕਰ, ਜੀ ਕੀ ਵਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ, ਬਿਘਨ ਨਾ ਕੋ ਲਾਗਤਾ ਗੁਰ ਪਹਿ ਅਰਦਾਸ। ਜਿਹੜਾ ਸਿੱਖ ਰੋਜ਼ ਅਰਦਾਸ ਕਰਦਾ ਉਹਨੂੰ ਜ਼ਿੰਦਗੀ 'ਚ ਬਿਘਨ ਹੀ ਨਹੀਂ ਕੋਈ ਲੱਗਦਾ। ਇਮਾਰਤ ਦੀ ਬਾਣੀ ਸਾਨੂੰ ਪ੍ਰਤੱਖ ਕਹਿੰਦੀ ਹੈ। ਇੱਕ ਗੁਰਸਿੱਖ ਆਇਆ, ਕਹਿੰਦੇ ਆਇਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ। ਵੇਖੋ ਜੇ ਗੁਰੂ ਦੇ ਘਰੋਂ ਅਸੀਸ ਮਿਲ ਜਵੇ, ਸੁੱਖ ਵੀ ਮਿਲਦਾ ਹੈ, ਦਾਤ ਵੀ ਮਿਲਦੀ ਹੈ। ਅਸੀਸ ਤਾਂ ਮਿਲਦੀ ਓ ਮਿਲਦੀ ਹੈ, ਦਾਤ ਵੀ ਮਿਲਦੀ ਹੈ। ਇਹ ਸਭ ਕੁਝ ਸੇਵਾ ਵਿੱਚੋਂ ਹੈ, ਜੇ ਸੇਵਾ ਭਾਵਨਾ ਨਾਲ ਗੁਰੂ ਦੇ ਘਰ ਹੋ ਜਾਵੇ, ਸੇਵਾ ਹੋ ਜਾਵੇ, ਨਾਮ ਬੰਦਾ ਜਪਦਾ ਹੋਵੇ, ਗੁਰੂ ਦੇ ਘਰੋਂ ਅਸੀਸ ਵੀ ਮਿਲਦੀ ਹੈ, ਦਾਤ ਵੀ ਮਿਲਦੀ ਹੈ, ਸੁੱਖ ਵੀ ਮਿਲਦਾ ਹੈ। ਕੇਵਲ ਦੁਨੀਆ ਦਾ ਸੁੱਖ ਨਹੀਂ, ਰੂਹਾਨੀ ਸੁੱਖ ਵੀ ਮਿਲ ਜਾਂਦਾ ਹੈ।